ਇਸ ਸਮੇਂ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਇਸ ਜਗ੍ਹਾ ਤੇ ਪਾਕਿਸਤਾਨ ਦੇ ਟੈਂਕਾਂ ਦੇ ਮੂੰਹ ਮੋੜ ਦਿੱਤੇ ਗਏ ਸੀਗੇ। ਸਾਡੇ ਸ਼ਹੀਦ ਅਬਦੁਲ ਹਮੀਦ ਉਹਨਾਂ ਦੀ ਜਗ੍ਹਾ ਦੇ ਉੱਪਰ ਆਪਾਂ ਖੜੇ ਹਾਂ ਔਰ ਕੀ ਇਤਿਹਾਸ ਹੈ, ਕਹਿੰਦੇ ਇਹਨਾਂ ਨੇ ਪਾਕਿਸਤਾਨ ਦੇ ਪੈਟਨ ਟੈਂਕਾਂ ਦੇ ਜਿਹੜੇ ਮੂੰਹ ਮੋੜ ਦਿੱਤੇ ਸੀ, ਜਿਨ੍ਹਾਂ ਟੈਂਕਾਂ ਦੇ ਉੱਪਰ ਕਿਹਾ ਜਾਂਦਾ ਕਿ ਕੋਈ ਬੰਬ ਜਿਹੜਾ ਅਸਰ ਨਹੀਂ ਕਰਦਾ ਸੀਗਾ, ਬੰਬ ਡਿੱਗ ਕੇ ਪਾਸੇ ਡਿੱਗ ਜਾਂਦਾ ਸੀ, ਲੇਕਿਨ ਉਹਨਾਂ ਟੈਂਕਾਂ ਨੂੰ ਵੀ ਤਬਾਹ ਕੀਤਾ ਸ਼ਹੀਦ ਅਬਦੁਲ ਹਮੀਦ ਨੇ।
ਉੱਨੀ ਸੌ ਪੈਂਹਠ ਦੀ ਜਿਹੜੀ ਲੜਾਈ ਹੈ ਜੀ, ਭਾਰਤ ਤੇ ਪਾਕਿਸਤਾਨ ਦੀ ਲੜਾਈ ਬਹੁਤ ਭਿਆਨਕ ਲੜਾਈ ਸੀ, ਜਿਹਦੇ ਵਿੱਚ ਅਮਰੀਕਾ ਨੇ ਖੁੱਲ੍ਹ ਕੇ ਮਦਦ ਕੀਤੀ ਪਾਕਿਸਤਾਨ ਦੀ। ਯੂ ਐਸ ਏ ਵੱਲੋਂ ਤਿਆਰ ਕੀਤੇ ਜਿਹੜੇ ਸਪੈਸ਼ਲ ਟੈਂਕ ਸੀਗੇ, ਉਹ ਉਹਨਾਂ ਨੇ ਇੱਥੇ ਭੇਜੇ। ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਆਰਮੀ ਜਿਹੜੀ ਚੜ੍ਹ ਆਈ ਹੈ ਪਾਕਿਸਤਾਨ ਦੀ, ਤੇ ਇਹਨਾਂ ਨੂੰ ਉੱਧਰੋਂ ਆਰਡਰ ਵੀ ਆ ਗਿਆ ਵੀ ਤੁਸੀਂ ਭਾਈ ਛੱਡ ਦਿਓ, ਇੱਥੇ ਹੁਣ ਆਪਣੀ ਵਾਹ ਨਹੀਂ ਚੱਲਣੀ, ਕਿਉਂਕਿ ਇੰਨਾ ਭਾਰੀ ਟੈਂਕ ਜਿਹੜੇ ਆ ਉਹ ਆ ਰਹੇ ਆ ਤੇ ਆਪਾਂ ਹੁਣ ਪਿੱਛੇ ਹਟ ਜਾਈਏ। ਪਰ ਜਿਹੜੇ ਇੱਥੇ ਸਿੱਖ ਸਰਦਾਰ ਹਰਬੰਸ ਸਿੰਘ ਸੀ, ਉਹਨਾਂ ਵੱਲੋਂ ਇਹ ਆਵਾਜ਼ ਆਈ ਵੀ ਭਾਈ ਅੱਗੇ ਆਪਾਂ ਉੱਨੀ ਸੌ ਸੰਤਾਲੀ 'ਚ ਬਹੁਤ ਕੁਝ ਗਵਾਇਆ, ਦੋ ਗੁਰਦੁਆਰਾ ਸਾਹਿਬ ਅੱਗੇ ਗਵਾ ਚੁੱਕੇ, ਹੁਣ ਅਸੀਂ ਅੰਮ੍ਰਿਤਸਰ ਵੀ ਨਹੀਂ ਗਵਾਉਣਾ ਚਾਹੁੰਦੇ। ਅਸੀਂ ਤਾਂ ਹੁਣ ਜਾਂ ਲੜਾਂਗੇ ਤੇ ਜਾਂ ਫਿਰ ਇਹਨਾਂ ਨੂੰ ਮਾਰਾਂਗੇ ਜਾਂ ਖੁਦ ਮਰਾਂਗੇ। ਜੀਪ ਜਿਹੜੀ ਹੈ ਨਾ, ਇਹ ਇੱਕ ਜਗ੍ਹਾ ਤੇ ਵਾਰ ਕਰਦੀ ਤੇ ਇਹਦਾ ਕੋਈ ਦਾਇਰਾ ਸੀ, ਜਿੱਦਾਂ ਆਪਾਂ ਕਹਿ ਲਓ ਕਿ ਚਾਲੀ ਤੋਂ ਪੰਤਾਲੀ ਮੀਟਰ ਤੱਕ ਇਹ ਜਾ ਕੇ ਵਾਰ ਕਰਦੀ ਸੀ। ਹੁਣ ਉਧਰੋਂ ਟੈਂਕਾਂ ਦਾ ਹਮਲਾ, ਉਧਰੋਂ ਇੱਕ, ਇਧਰੋਂ ਇੱਕ ਗੋਲਾ ਛੁੱਟਣਾ, ਉਧਰੋਂ ਬਹੱਤਰ ਟੈਂਕਾਂ ਜਾਂ ਸਤਾਨਵੇਂ ਟੈਂਕ ਲਗਾਤਾਰ ਹਮਲਾ ਕਰ ਰਹੇ। ਇਸ ਅਬਦੁਲ ਹਮੀਦ ਨੇ ਜੀਪ ਨੂੰ ਇਸ ਤਰੀਕੇ ਨਾਲ ਘੁਮਾਉਂਦਾ ਰਿਹਾ ਕਿ ਉਹਨਾਂ ਤੋਂ ਬਚਣਾ ਵੀ ਆ ਤੇ ਉਹਨਾਂ ਤੇ ਵਾਰ ਵੀ ਕਰਨਾ। ਤੇ ਕਹਿੰਦੇ ਵੀ ਜਦੋਂ ਕੋਈ ਸੱਤ ਟੈਂਕ ਕਹਿੰਦਾ, ਕੋਈ ਤੇਰਾਂ ਟੈਂਕ ਕਹਿੰਦਾ, ਜਦੋਂ ਕਾਫੀ ਟੈਂਕ ਇਹਨਾਂ ਆਪਾਂ ਕਹਿ ਦਿੰਦੇ ਵੀ ਕਾਫੀ ਟੈਂਕ ਇਹਨਾਂ ਨੇ ਉਹਨਾਂ ਦੇ ਤਬਾਹ ਕਰ ਦਿੱਤੇ ਤੇ ਉਹਨਾਂ ਦੇ ਹੌਸਲੇ ਜਿਹੜੇ ਉਦੋਂ ਹੀ ਪ੍ਰਸਤ ਹੋ ਗਏ।
ਪਚਵੰਜਾ ਚੁਰੰਜਾ ਸਾਲਾਂ ਬਾਅਦ ਦੁਬਾਰਾ ਜੰਗ ਦੀ ਗੱਲ ਹੋ ਰਹੀ ਹੈ ਕਿ ਭਾਰਤ ਪਾਕਿਸਤਾਨ ਵਿੱਚ ਜੰਗ ਲੱਗ ਸਕਦੀ ਹੈ, ਤਾਂ ਉਦੋਂ ਵੀ ਮਾਝੇ ਦੇ ਜਿਹੜੇ ਲੋਕ ਨੇ ਇਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਦੇਖ ਕੇ, ਇਹਨਾਂ ਦੇ ਜਜ਼ਬੇ ਦੇਖ ਕੇ ਇਹਨਾਂ ਵਿੱਚ ਜੋਸ਼ ਭਰ ਜਾਂਦਾ। ਪੈਟਨ ਟੈਂਕ ਹੈ ਜਿਹੜਾ ਯੂ ਐਸ ਏ ਵੱਲੋਂ ਜਿਹੜਾ ਉੱਨੀ ਸੌ ਬਵੰਜਾ ਵਿੱਚ ਬਣਾਇਆ ਗਿਆ ਸੀਗਾ। ਇਹਦੇ ਬਾਰੇ ਕੀ ਕੀ ਵਿਸ਼ੇਸ਼ਤਾਵਾਂ ਨੇ? ਕਹਿੰਦੇ ਨੇ ਕਿ ਇਹਦੇ ਉੱਪਰ ਕਦੀ ਬੰਬ ਜਿਹੜਾ ਵੱਜਦਾ ਸੀ ਨਾ, ਤਾਂ ਬੰਬ ਡਿੱਗਦਾ ਸਾਈਡ ਤੇ ਹੁੰਦਾ ਸੀਗਾ, ਇਹਦੇ ਉੱਪਰ ਬੰਬ ਫਟਦਾ ਨਹੀਂ ਸੀਗਾ।
ਤੇ ਉੱਨੀ ਸੌ ਬਵੰਜਾ ਦੇ ਵਿੱਚ ਜਾਰਜ ਨਾਂ ਦਾ ਜਿਹੜਾ ਉਹਨਾਂ ਦਾ ਹੈਗਾ ਸੀ ਜਨਰਲ, ਉਹਨੇ ਇਹ ਤਿਆਰ ਕਰਵਾਏ ਸੀਗੇ। ਤੇ ਇਹ ਸਪੈਸ਼ਲ ਟੈਂਕ ਇਹਨੂੰ ਕਿਹਾ ਜਾਂਦਾ ਸੀ, ਸਪੈਸ਼ਲ ਇਸ ਕਰਕੇ ਵੀ ਇਹਨਾਂ ਤੇ ਇਨਸੂਲੇਸ਼ਨ ਹੋਇਆ ਸੀਗਾ ਕਿ ਜਦੋਂ ਇਹਦੇ ਉੱਤੇ ਬੰਬ ਡਿੱਗਦਾ ਸੀ, ਉਹ ਰਬੜ ਇੱਕ ਤਰ੍ਹਾਂ ਦੀ ਚੜ੍ਹੀ ਹੋਈ, ਉਹ ਰਬੜ ਦੇ ਉੱਤੋਂ ਬੰਬ ਮੁੜ ਕੇ ਤੇ ਦੂਰ ਜਾ ਕੇ ਫਟਦਾ ਸੀ। ਕੁਝ ਲੂਜ਼ ਪੁਆਇੰਟ ਜਿਹੜੇ ਆ ਨਾ, ਉਹਨਾਂ ਤੇ ਹੀ ਜਦੋਂ ਵਾਰ ਕਰਨਾ ਸੀ, ਫੇਰ ਇਹ ਟੈਂਕ ਜਿਹੜਾ ਫਟਦਾ ਸੀ।
ਜਿਹੜੀ ਜਗ੍ਹਾ ਤੇ ਡਰਾਈਵਰ ਬੈਠਦਾ ਸੀਗਾ ਇਹਨੂੰ ਚਲਾਉਣ ਵਾਲਾ, ਉਹ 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 ਉਸ ਜਗ੍ਹਾ ਤੇ ਲੂਜ਼ ਪੁਆਇੰਟ ਜਾਂ ਇਹਦੇ ਉੱਤੇ ਆਹ ਜਿਹੜੀ ਨਾਲੀ ਲੱਗੀ ਹੋਈ ਸੀ, ਇਹਦੇ ਲੂਜ਼ ਪੁਆਇੰਟ ਸੀਗੇ। ਤੇ ਜਾਣੀ ਕੁਝ ਜਿਹੜੇ ਚੁਣਿੰਦਾ ਜਿਹੜੀਆਂ ਜਗ੍ਹਾ ਸੀ ਉੱਤੇ ਇਹ ਬੰਬ ਜੇ ਡਿੱਗਦਾ ਸੀ ਤੇ ਫਿਰ ਇਹ ਟੈਂਕ ਜਿਹੜਾ ਵਾ ਉਹ ਫਟਦਾ ਸੀ। ਤੇ ਜਿਹੜੇ ਬੰਦੇ ਨੇ ਬਣਾਇਆ ਸੀਗਾ ਨਾ ਜੀ, ਉਹ ਬੰਦੇ ਨੇ ਸ਼ੋਰ ਕਿਹਾ ਸੀ ਵੀ ਇਹ ਟੈਂਕ ਨੂੰ ਭੰਨਣ ਵਾਲਾ ਦੁਨੀਆ ਤੇ ਪੈਦਾ ਨਹੀਂ ਹੋਇਆ।
ਇਤਿਹਾਸ ਗਵਾਹ ਹੈ ਕਿ ਜਦੋਂ ਵੀ ਕੋਈ ਜੰਗ ਹੁੰਦੀ ਹੈ ਤਾਂ ਉਹ ਆਪਣੇ ਤਬਾਹੀ ਦੇ ਨਿਸ਼ਾਨ ਛੱਡ ਜਾਂਦੀ ਹੈ। ਇਸ ਸਮੇਂ ਅਸੀਂ ਮਾਝੇ ਦੀ ਧਰਤੀ ਤੇ ਖੜ੍ਹੇ ਹਾਂ, ਜਿੱਥੇ ਉੱਨੀ ਸੌ ਪੈਂਹਠ ਔਰ ਉੱਨੀ ਸੌ ਇਕਹੱਤਰ ਦੀ ਜੰਗ ਲੜੀ ਗਈ ਸੀਗੀ। ਇਸ ਸਮੇਂ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਹਾਂ, ਇਸ ਜਗ੍ਹਾ ਤੇ ਪਾਕਿਸਤਾਨ ਦੇ ਟੈਂਕਾਂ ਦੇ ਮੂੰਹ ਮੋੜ ਦਿੱਤੇ ਗਏ ਸੀਗੇ। ਕੀ ਪੂਰਾ ਇਤਿਹਾਸ ਹੈ ਉਹ ਦੱਸਦੇ ਹਾਂ। ਸਭ ਤੋਂ ਪਹਿਲਾਂ ਮੇਰੇ ਨਾਲ ਇੱਥੇ ਰਹਿਣਗੇ ਇੱਥੋਂ ਦੇ ਪੱਤਰਕਾਰ ਜਿਹੜੇ ਗੁਰਦਿਆਲ ਸਿੰਘ ਜੀ। ਅਬਦੁਲ ਹਮੀਦ, ਸਾਡੇ ਸ਼ਹੀਦ ਅਬਦੁਲ ਹਮੀਦ ਉਹਨਾਂ ਦੀ ਜਗ੍ਹਾ ਦੇ ਉੱਪਰ ਆਪਾਂ ਖੜ੍ਹੇ ਹਾਂ ਔਰ ਕੀ ਇਤਿਹਾਸ ਹੈ? ਕਹਿੰਦੇ ਇਹਨਾਂ ਨੇ ਪਾਕਿਸਤਾਨ ਦੇ ਪੈਟਨ ਟੈਂਕਾਂ ਦੇ ਜਿਹੜੇ ਮੂੰਹ ਮੋੜ ਦਿੱਤੇ ਸੀ, ਜਿਨ੍ਹਾਂ ਟੈਂਕਾਂ ਦੇ ਉੱਪਰ ਕਿਹਾ ਜਾਂਦਾ ਕਿ ਕੋਈ ਬੰਬ ਜਿਹੜਾ ਅਸਰ ਨਹੀਂ ਕਰਦਾ ਸੀਗਾ, ਬੰਬ ਡਿੱਗ ਕੇ ਪਾਸੇ ਡਿੱਗ ਜਾਂਦਾ ਸੀ, ਲੇਕਿਨ ਉਹਨਾਂ ਟੈਂਕਾਂ ਨੂੰ ਵੀ ਤਬਾਹ ਕੀਤਾ ਸ਼ਹੀਦ ਅਬਦੁਲ ਹਮੀਦ ਨੇ। ਪੂਰਾ ਇਤਿਹਾਸ ਕੀ ਹੈ ਜਾਣਦੇ ਹਾਂ। ਗੁਰਦਿਆਲ ਭਾਜੀ, ਇੱਥੋਂ ਦੇ ਪੱਤਰਕਾਰ ਹੋ ਪੂਰੀ ਜਾਣਕਾਰੀ ਰੱਖਦੇ ਹੋ।
ਜੀ,
ਸਭ ਤੋਂ ਪਹਿਲਾਂ ਅਬਦੁਲ ਹਮੀਦ ਬਾਰੇ ਔਰ ਉੱਨੀ ਸੌ ਪੈਂਹਠ ਦੀ ਜੰਗ ਬਾਰੇ।
ਜੀ, ਉੱਨੀ ਸੌ ਪੈਂਹਠ ਦੀ ਜਿਹੜੀ ਲੜਾਈ ਹੈ ਜੀ, ਭਾਰਤ ਤੇ ਪਾਕਿਸਤਾਨ ਦੀ ਲੜਾਈ ਬਹੁਤ ਭਿਆਨਕ ਲੜਾਈ ਸੀ, ਜਿਹਦੇ ਵਿੱਚ ਅਮਰੀਕਾ ਨੇ ਖੁੱਲ੍ਹ ਕੇ ਮਦਦ ਕੀਤੀ ਪਾਕਿਸਤਾਨ ਦੀ। ਯੂ ਐਸ ਏ ਵੱਲੋਂ ਤਿਆਰ ਕੀਤੇ ਜਿਹੜੇ ਸਪੈਸ਼ਲ ਟੈਂਕ ਸੀਗੇ ਉਹ ਉਹਨਾਂ ਨੇ ਇੱਥੇ ਭੇਜੇ ਤੇ ਟੋਟਲ ਕਹਿੰਦੇ ਵੀ ਸਤਾਨਵੇਂ ਟੈਂਕਾਂ ਦਾ ਜਿਹੜਾ ਉਹ ਹਮਲਾ ਸੀਗਾ ਤੇ ਬਹੱਤਰ ਟੈਂਕ ਜਿਹੜੇ ਉਹ ਇਕੱਲੇ ਪੈਟਰਨ ਟੈਂਕ ਸੀਗੇ। ਪੈਂਟ ਪੈਟਰਨ ਟੈਂਕ ਦੀ ਆਪਾਂ ਵਿਸ਼ੇਸ਼ਤਾਵਾਂ ਦੱਸਦੇ ਹਾਂ ਤੁਹਾਨੂੰ ਬਾਹਰ ਜਾ ਕੇ, ਤੇ ਉਹ ਵੀ ਆਪਾਂ ਗੱਲਬਾਤ ਕਰਾਂਗੇ। ਪੈਟਰਨ ਟੈਂਕ ਜਿਹੜਾ ਬਹੁਤ ਹੀ ਇੱਕ ਖਤਰਨਾਕ ਟੈਂਕ ਸੀ, ਜਿਹਦੇ ਤੇ ਸਿਰਫ ਲੂਜ਼ ਪੁਆਇੰਟ ਜਿਹੜੇ ਆ ਉਹਨਾਂ ਨੂੰ ਕਵਰ ਕਰਕੇ ਹੀ ਉਹ ਤਬਾਹ ਕੀਤੇ ਜਾ ਸਕਦੇ। ਤੇ ਅਬਦੁਲ ਹਮੀਦ ਜਿਹੜਾ ਯੋਧਾ ਸੀ ਇੱਥੇ ਕਮਾਂਡ ਕਰ ਰਿਹਾ ਸੀਗਾ। ਜਿਹੜਾ ਜਨਰਲ ਹਰਬੰਸ ਸਿੰਘ ਸੀਗੇ, ਸਰਦਾਰ ਸੀਗੇ, ਉਹ ਇੱਥੋਂ ਪੂਰੇ ਏਰੀਏ ਨੂੰ ਦੇਖ ਰਹੇ ਸੀਗੇ। ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਆਰਮੀ ਜਿਹੜੀ ਚੜ੍ਹ ਆਈ ਹੈ ਪਾਕਿਸਤਾਨ ਦੀ, ਤੇ ਇਹਨਾਂ ਨੂੰ ਉੱਤਰੋਂ ਆਰਡਰ ਵੀ ਆ ਗਏ ਵੀ ਤੁਸੀਂ ਭਾਈ ਛੱਡ ਦਿਓ, ਇੱਥੇ ਹੁਣ ਆਪਣੀ ਵਾਹ ਨਹੀਂ ਚੱਲਣੀ, ਕਿਉਂਕਿ ਇੰਨਾ ਭਾਰੀ ਟੈਂਕ ਜਿਹੜੇ ਆ ਉਹ ਆ ਰਹੇ ਆ ਤੇ ਆਪਾਂ ਹੁਣ ਪਿੱਛੇ ਹਟ ਜਾਈਏ। ਪਰ ਜਿਹੜੇ ਉੱਥੇ ਸਿੱਖ ਸਰਦਾਰ ਹਰਬੰਸ ਸਿੰਘ ਸੀ, ਉਹਨਾਂ ਵੱਲੋਂ ਇਹ ਆਵਾਜ਼ ਆਈ ਵੀ ਭਾਈ ਅੱਗੇ ਆਪਾਂ ਉੱਨੀ ਸੌ ਸੰਤਾਲੀ 'ਚ ਬਹੁਤ ਕੁਝ ਗਵਾਇਆ, ਦੋ ਗੁਰਦੁਆਰਾ ਸਾਹਿਬ ਅੱਗੇ ਗਵਾ ਚੁੱਕੇ, ਹੁਣ ਅਸੀਂ ਅੰਮ੍ਰਿਤਸਰ ਵੀ ਨਹੀਂ ਗਵਾਉਣਾ ਚਾਹੁੰਦੇ, ਅਸੀਂ ਤਾਂ ਹੁਣ ਜਾਂ ਲੜਾਂਗੇ ਤੇ ਜਾਂ ਫਿਰ ਇਹਨਾਂ ਨੂੰ ਮਾਰਾਂਗੇ ਜਾਂ ਖੁਦ ਮਰਾਂਗੇ। ਸੋ ਇੱਥੇ ਬਹੁਤ ਵੱਡੀ ਜਿਹੜੀ ਲੜਾਈ ਆ ਉਹ ਅਬਦੁਲ ਹਮੀਦ ਵੱਲੋਂ ਲੜੀ ਗਈ ਸੀ ਜੀ।
ਦੇਖੋ, ਦੱਸਦੇ ਨੇ ਦੋ ਜਿਹੜੇ ਸਾਡੇ ਸ਼ਹੀਦ ਜਿਹੜੇ ਇੱਥੇ ਕਹਿ ਸਕਦੇ ਆ, ਉਹਨਾਂ ਦੀ ਗੱਲ ਕੀਤੀ ਗੁਰਦਿਆਲ ਸਿੰਘ ਉਹਨਾਂ ਨੇ। ਉਸ ਤੋਂ ਪਹਿਲਾਂ ਅਸੀਂ ਉਹ ਟੈਂਕ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ, ਜੋ ਟੈਂਕ ਜਿਹੜੇ ਉਹਨਾਂ ਵੱਲੋਂ ਅਬਦੁਲ ਹਮੀਦ ਉਹਨਾਂ ਵੱਲੋਂ ਜਿਹੜੇ ਤਬਾਹ ਕੀਤੇ ਗਏ ਸੀਗੇ। ਇਹ ਜਿਹੜੀ ਜੀਪ ਹੈ, ਇਹ ਜੀਪ ਜਿਹੜੀ ਦੱਸਦੇ ਆ ਕਿ ਅਬਦੁਲ ਹਮੀਦ ਹੋਣਾ ਦੀ ਹੈ ਔਰ ਇਹ ਟੈਂਕ, ਬਿਲਕੁਲ ਇਹ ਟੈਂਕ ਜਿਹੜੇ ਨੇ ਇਹ ਉਹ ਪੈਟਰਨ ਟੈਂਕ ਨੇ ਜੋ ਅਬਦੁਲ ਹਮੀਦ ਹੋਣਾ ਵੱਲੋਂ ਇਸ ਜੀਪ ਦੇ ਨਾਲ ਤਬਾਹ ਕੀਤੇ ਗਏ ਸੀਗੇ।
ਜੀ ਜੀ ਬਿਲਕੁਲ।
ਤਾਂ ਪੂਰੀ ਜਾਣਕਾਰੀ ਇਹਦੇ ਬਾਰੇ ਵੀ ਜੀ।
ਇਹਦਾ ਇਹਦੀ ਜਾਣਕਾਰੀ ਇਹੀ ਆ ਵੀ ਜਦੋਂ ਇਹ ਜੀਪ ਜਿਹੜੀ ਹੈ ਨਾ, ਇਹ ਇੱਕ ਜਗ੍ਹਾ ਤੇ ਵਾਰ ਕਰਦੀ ਸੀ ਤੇ ਇਹਦਾ ਕੋਈ ਦਾਇਰਾ ਸੀਗਾ, ਜਿੱਦਾਂ ਆਪਾਂ ਕਹਿ ਲਓ ਵੀ ਚਾਲੀ ਤੋਂ ਪੰਤਾਲੀ ਮੀਟਰ ਤੱਕ ਇਹ ਜਾ ਕੇ ਵਾਰ ਕਰਦੀ ਸੀ। ਹੁਣ ਉਧਰੋਂ ਟੈਂਕਾਂ ਦਾ ਹਮਲਾ, ਉਧਰੋਂ ਇੱਕ, ਇਧਰੋਂ ਇੱਕ ਗੋਲਾ ਛੁੱਟਣਾ, ਉਧਰੋਂ ਬਹੱਤਰ ਟੈਂਕਾਂ ਜਾਂ ਸਤਾਨਵੇਂ ਟੈਂਕ ਲਗਾਤਾਰ ਹਮਲਾ ਕਰ ਰਹੀ। ਇਸ ਅਬਦੁਲ ਹਮੀਦ ਨੇ ਜੀਪ ਨੂੰ ਇਸ ਤਰੀਕੇ ਨਾਲ ਘੁਮਾਉਂਦਾ ਰਿਹਾ ਕਿ ਉਹਨਾਂ ਤੋਂ ਬਚਣਾ ਵੀ ਆ ਤੇ ਉਹਨਾਂ ਤੇ ਵਾਰ ਵੀ ਕਰਨਾ। ਤੇ ਕਹਿੰਦੇ ਵੀ ਜਦੋਂ ਕੋਈ ਸੱਤ ਟੈਂਕ ਕਹਿੰਦਾ, ਕੋਈ ਤੇਰਾਂ ਟੈਂਕ ਕਹਿੰਦਾ, ਜਦੋਂ ਕਾਫੀ ਟੈਂਕ ਇਹਨਾਂ ਆਪਾਂ ਕਹਿ ਦਿੰਦੇ ਵੀ ਕਾਫੀ ਟੈਂਕ ਇਹਨਾਂ ਨੇ ਉਹਨਾਂ ਦੇ ਤਬਾਹ ਕਰ ਦਿੱਤੇ ਤੇ ਉਹਨਾਂ ਦੇ ਹੌਸਲੇ ਜਿਹੜੇ ਉਦੋਂ ਹੀ ਪ੍ਰਸਤ ਹੋ ਗਏ ਸੀ। ਤੇ ਨਾਲ ਦੀ ਨਾਲ ਇੱਥੋਂ ਨਾਰਲੀ ਬਾਰਡਰ ਪੈਂਦਾ ਜੀ, ਨਾਰਲੀ ਬਾਰਡਰ ਦੇ ਉੱਤੇ ਪੁਲ ਸੀਗਾ ਜਿੱਥੇ ਪਾਣੀ ਜਿਹੜਾ ਕਾਫੀ ਛੱਡਿਆ ਹੋਇਆ ਸੀਗਾ। ਤੇ ਜਦੋਂ ਇੱਧਰੋਂ ਤਬਾਹੀ ਦਾ ਮੰਜ਼ਰ ਸਾਹਮਣੇ ਆਇਆ, ਉੱਧਰੋਂ ਉਹਨਾਂ ਜਵਾਨਾਂ ਨੇ ਪਾਣੀ ਵੱਢ ਦਿੱਤਾ। ਤੇ ਉਹ ਪਾਣੀ ਵੱਢਣ ਦੇ ਨਾਲ ਉਹ ਜਿਹੜੇ ਟੈਂਕ ਸੀਗੇ ਇਸ ਜਗ੍ਹਾ ਤੇ ਸਾਰੇ ਪਾਣੀ ਆ ਗਿਆ। ਇੱਥੇ ਫਸਲਾਂ ਸੀ, ਖੇਤੀਬਾੜੀ ਸੀ ਤੇ ਪਾਣੀ ਆ ਗਿਆ। ਉਹਦੇ ਨਾਲ ਉਹ ਟੈਂਕ ਜਿਹੜੇ ਉਹ ਵੀ ਜਾਮ ਹੋ ਗਏ, ਨਾ ਗਾਂਹ ਨਾ ਪਿਛਾਂਹ। ਉਹ ਫਿਰ ਜਿੰਨੇ ਕੁ ਉਹਨਾਂ ਕੋਲ ਕੱਢੇ ਗਏ, ਕੱਢ ਕੇ ਭਜਾ ਕੇ ਵਾਪਸ ਲੈ ਗਏ ਤੇ ਬਾਕੀ ਕੁਝ ਜਿਹੜੇ ਟੈਂਕ ਸੀ ਉਹ ਸਾਡੇ ਇੰਡੀਅਨ ਆਰਮੀ ਨੇ ਗ੍ਰਿਫਤਾਰ ਕਰ ਲਏ। ਜੀ
ਦੇਖੋ, ਜਦੋਂ ਅੱਜ ਪਚਵੰਜਾ ਚੁਰੰਜਾ ਸਾਲਾਂ ਬਾਅਦ ਦੁਬਾਰਾ ਜੰਗ ਦੀ ਗੱਲ ਹੋ ਰਹੀ ਹੈ ਕਿ ਭਾਰਤ ਪਾਕਿਸਤਾਨ ਵਿੱਚ ਜੰਗ ਲੱਗ ਸਕਦੀ ਹੈ, ਤਾਂ ਉਦੋਂ ਵੀ ਮਾਝੇ ਦੇ ਜਿਹੜੇ ਲੋਕ ਨੇ ਇਹਨਾਂ ਸ਼ਹੀਦਾਂ ਦੀਆਂ ਕੁਰਬਾਨੀਆਂ ਦੇਖ ਕੇ, ਇਹਨਾਂ ਦੇ ਜਜ਼ਬੇ ਦੇਖ ਕੇ ਇਹਨਾਂ ਵਿੱਚ ਜੋਸ਼ ਭਰ ਜਾਂਦਾ ਔਰ ਗੱਲ ਕਰਦੇ ਆ, ਕਹਿੰਦੇ ਕਿ ਜੇ ਅੱਜ ਵੀ ਜੰਗ ਹੁੰਦੀ ਹੈ ਤਾਂ ਉਹ ਦੇਸ਼ ਦੇ ਨਾਲ, ਉਹ ਆਪਣੀ ਫੌਜ ਦੇ ਨਾਲ, ਉਹ ਆਪਣੀ ਬੀ ਐਸ ਐਫ ਦੇ ਨਾਲ ਡੰਡੇ ਨਾਲ ਡੰਡਾ ਲੈ ਕੇ, ਬੰਦੂਕ ਨਾਲ ਬੰਦੂਕ ਲੈ ਕੇ ਔਰ ਰਾਸ਼ਨ ਲੰਗਰ ਵੀ ਲਗਾਉਣਗੇ ਔਰ ਦੇਸ਼ ਦੇ ਵੱਲ ਦੀ ਦੇਸ਼ ਦੀ ਰਾਖੀ ਕਰਨਗੇ।
ਬਿਲਕੁਲ
ਤਾਂ ਆਪਾਂ ਗੁਰਦਿਆਲ ਭਾਜੀ ਇਸ ਤੋਂ ਬਾਅਦ ਉਹ ਟੈਂਕ ਵੀ ਦਿਖਾਈਏ ਜਿਹੜਾ ਸ਼ਹੀਦ ਅਬਦੁਲ ਹੋਣਾ ਨੇ ਮੂੰਹ ਮੋੜਿਆ ਸੀ ਔਰ ਇੱਥੇ ਪਿਆ।
ਜੀ, ਹਾਂਜੀ ਜੀ ਬਿਲਕੁਲ ਬਿਲਕੁਲ।
ਜਦੋਂ ਆਪਾਂ ਸ਼ਹੀਦ ਅਬਦੁਲ ਹਮੀਦ ਦੀ ਗੱਲ ਕਰਦੇ ਹਾਂ ਤਾਂ ਇਸ ਸਮੇਂ ਜਿਹੜਾ ਟੈਂਕ ਪੈਟਰਨ ਟੈਂਕ ਜਿਹਦੀ ਗੱਲ ਹੋ ਰਹੀ ਆ, ਕਿੰਨੇ ਟੈਂਕ ਉਡਾਏ ਗਏ ਸੀਗੇ। ਜਦੋਂ ਉੱਨੀ ਸੌ ਪੈਂਹਠ ਦੀ ਜੰਗ ਦੀ ਕਹਿੰਦੇ ਕਿ ਪਾਕਿਸਤਾਨ ਚੜ੍ਹ ਆਇਆ ਸੀ ਨਾ, ਤਾਂ ਉਦੋਂ ਉਸ ਜੰਗ ਦਾ ਪਾਕਿਸਤਾਨ ਦਾ ਮੂੰਹ ਮੋੜਨ ਵਾਲਾ ਜਿਹੜਾ ਸ਼ਹੀਦ ਅਬਦੁਲ ਹਮੀਦ, ਤਾਂ ਇਹਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਹ ਟੈਂਕ ਹੈ ਜੀ, ਪੈਟਰਨ ਟੈਂਕ ਹੈ ਜਿਹੜਾ ਯੂ ਐਸ ਏ ਵੱਲੋਂ ਜਿਹੜਾ ਉੱਨੀ ਸੌ ਬਵੰਜਾ ਵਿੱਚ ਬਣਾਇਆ ਗਿਆ ਸੀਗਾ। ਇਹਦੇ ਬਾਰੇ ਕੀ ਕੀ ਵਿਸ਼ੇਸ਼ਤਾਵਾਂ ਨੇ? ਕਹਿੰਦੇ ਨੇ ਕਿ ਇਹਦੇ ਉੱਪਰ ਕਦੀ ਬੰਬ ਜਿਹੜਾ ਵੱਜਦਾ ਸੀ ਨਾ, ਤਾਂ ਬੰਬ ਡਿੱਗਦਾ ਸਾਈਡ ਤੇ ਹੁੰਦਾ ਸੀਗਾ, ਇਹਦੇ ਉੱਪਰ ਬੰਬ ਫਟਦਾ ਨਹੀਂ ਸੀਗਾ, ਇਹ ਇਹਦੇ ਬਾਰੇ ਕਿਹਾ ਜਾਂਦਾ ਹੈ। ਔਰ ਇਸ ਟੈਂਕਾਂ ਨੂੰ ਵੀ ਜਿਹੜੇ ਇਸ ਪੈਟਰਨ ਦੇ ਟੈਂਕ ਸੀਗੇ, ਇਹਨਾਂ ਨੂੰ ਉਡਾਨ ਦੇ ਵਿੱਚ ਵੀ ਜਿਹੜਾ ਅਬਦੁਲ ਹਮੀਦ ਦਾ ਵੱਡਾ ਰੋਲ ਰਿਹਾ। ਉਹਨਾਂ ਵੱਲੋਂ ਕਈ ਟੈਂਕ ਜਿਹੜੇ ਉਡਾ ਦਿੱਤੇ ਗਏ ਔਰ ਉਸ ਤੋਂ ਬਾਅਦ ਜਿਹੜਾ ਇਹ ਟੈਂਕ ਉਡਾਉਣ ਤੋਂ ਬਾਅਦ ਜਿਹੜਾ ਪਾਕਿਸਤਾਨ ਦਾ ਜਿਹੜਾ ਇਹ ਇੱਕ ਯੁੱਧ ਸੀਗਾ ਉਹ ਪੂਰੀ ਤਰ੍ਹਾਂ ਨਸ਼ਟ ਹੋ ਗਿਆ ਸੀਗਾ। ਤਾਂ ਗੁਰਦਿਆਲ ਭਾਜੀ ਤੁਸੀਂ ਥੋੜ੍ਹਾ ਮੇਰੇ ਨੇੜੇ ਆ ਜਾਓ, ਤੇ ਕਿਉਂਕਿ ਆਪਾਂ ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਆ, ਜਿੱਦਾਂ ਆਪਾਂ ਅੰਦਰ ਗੱਲ ਕੀਤੀ ਸੀਗੀ, ਤਾਂ ਉਹ ਵੀ ਸਾਂਝੀ ਸਾਂਝੀ ਕਰ ਦਈਏ।
ਹੂੰ
ਕਹਿੰਦੇ ਸੀ ਨਾ ਕਿ ਬੰਬ ਨਹੀਂ ਇਹਦੇ ਉੱਪਰ ਵੱਜਦਾ, ਬੰਬ ਫਟਦਾ ਨਹੀਂ, ਉਹ ਕਿੱਦਾਂ ਸੀ?
ਜੀ। ਇਹ ਨਾ ਅਸਲ ਦੇ ਵਿੱਚ ਉੱਨੀ ਸੌ ਬਵੰਜਾ ਦੇ ਵਿੱਚ ਜਾਰਜ ਨਾਂ ਦਾ ਜਿਹੜਾ ਉਹਨਾਂ ਦਾ ਹੈਗਾ ਸੀ ਜਨਰਲ, ਉਹਨੇ ਇਹ ਤਿਆਰ ਕਰਵਾਏ ਸੀਗੇ। ਤੇ ਇਹ ਸਪੈਸ਼ਲ ਟੈਂਕ ਇਹਨੂੰ ਕਿਹਾ ਜਾਂਦਾ ਸੀ, ਸਪੈਸ਼ਲ ਇਸ ਕਰਕੇ ਵੀ ਇਹਨਾਂ ਤੇ ਇਨਸੂਲੇਸ਼ਨ ਹੋਇਆ ਸੀਗਾ ਕਿ ਜਦੋਂ ਇਹਦੇ ਉੱਤੇ ਬੰਬ ਡਿੱਗਦਾ ਸੀ, ਉਹ ਰਬੜ ਇੱਕ ਤਰ੍ਹਾਂ ਦੀ ਚੜੀ ਹੋਈ, ਉਹ ਰਬੜ ਦੇ ਉੱਤੋਂ ਬੰਬ ਬੁੜ ਕੇ ਤੇ ਦੂਰ ਜਾ ਕੇ ਫਟਦਾ ਸੀ। ਕੁਝ ਲੂਜ਼ ਪੁਆਇੰਟ ਜਿਹੜੇ ਆ ਨਾ, ਉਹਨਾਂ ਤੇ ਹੀ ਜਦੋਂ ਵਾਰ ਕਰਨਾ ਸੀ ਫੇਰ ਇਹ ਟੈਂਕ ਜਿਹੜਾ ਫਟਦਾ ਸੀ। ਆਪਾਂ ਮੇਰਾ ਖਿਆਲ ਜੇ ਉੱਪਰ ਜਾ ਕੇ ਆਪਾਂ ਜਾ ਦਿਖਾ ਸਕਦੇ ਹਾਂ ਤੇ ਥੋੜਾ ਕੈਮਰਾਮੈਨ ਨੂੰ ਕਹਿ ਕੇ ਆਪਾਂ ਉਹ ਉਹ ਰਬੜ ਜਿਹੜੀ ਉਹ ਵੀ ਦਿਖਾਈ ਜਾਵੇ ਦਰਸ਼ਕਾਂ ਨੂੰ।
ਰਮਨ, ਥੋੜਾ ਜਿਹਾ ਆਪਾਂ ਨੇੜੇ ਹੋ ਕੇ ਇਹ ਦਿਖਾਉਣ ਦੀ ਕੋਸ਼ਿਸ਼ ਕਰੀਏ, ਜਿੱਦਾਂ ਗੁਰਦਿਆਲ ਭਾਈ ਨੇ ਦੱਸਿਆ ਤਾਂ ਕਿ ਬਿਲਕੁਲ ਉੱਪਰ ਜਾ ਕੇ ਆਪਾਂ ਦਿਖਾਉਂਦੇ ਹਾਂ ਕੀ ਕੀ ਲੂਜ਼ ਪੁਆਇੰਟ ਸੀਗੇ ਜਿੱਦਾਂ ਦੇ ਉੱਪਰ ਸ਼ਹੀਦ ਅਬਦੁਲ ਹਮੀਦ ਵੱਲੋਂ ਜਿਹੜਾ ਹਮਲਾ ਕਰਕੇ ਇਹ ਟੈਂਕ ਜਿਹੜੇ ਉਡਾਏ ਗਏ ਸੀਗੇ ਔਰ ਉੱਨੀ ਸੌ ਪੈਂਹਠ ਦੀ ਜਿਹੜੀ ਜੰਗ ਆ ਉਹਦਾ ਜਿਹੜਾ ਰੁੱਖ ਹੀ ਬਦਲ ਦਿੱਤਾ ਸੀਗਾ।
ਹੂੰ ਆ ਉੱਪਰ ਆ ਜਾਈਏ ਜੀ।
ਤਾਂ ਆਪਾਂ ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰੋ ਜਿਹੜਾ ਗੁਰਦਿਆਲ ਜੀ ਕਿ ਕਿਹੜੇ ਕਿਹੜੇ ਪਹਿਲਾਂ
ਜੀ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਥੱਲੇ ਆਪਾਂ ਬੈਠ ਕੇ ਦੇਖਦੇ ਹਾਂ ਵੀ ਆਹ ਆਪਾਂ ਨੀਚੇ ਦੇਖੀਏ ਵੀ ਆਹ ਜਿਵੇਂ ਇੱਕ ਰਬੜ ਚੜੀ ਹੋਈ ਆ।
ਹੂੰ
ਆ ਕੈਮਰਾਮੈਨ ਨੂੰ ਕਹਾਂਗਾ ਥੋੜਾ ਹੋਰ ਨੇੜੇ ਕਰਕੇ ਦਿਖਾ ਦਿਓ ਵੀ ਆਹ ਜਿਹੜੀ ਰਬੜ ਜਿਹੜੀ ਚੜੀ ਹੋਈ ਹੈ ਨਾ, ਇਹ ਪੂਰੇ ਇਹਦੇ ਉੱਤੇ ਇਹਨੂੰ ਚੜਾਇਆ ਹੋਇਆ ਸੀਗਾ ਤੇ ਇਹ ਰਬੜ ਦੇ ਨਾਲ ਜਿਹੜਾ ਬੰਬ ਜਿਹੜਾ ਉੱਤੇ ਡਿੱਗਦਾ ਸੀਗਾ, ਉਹ ਦੂਰ ਜਾ ਕੇ ਫਟ ਕੇ ਤੇ ਉਹ ਨਸ਼ਟ ਹੋ ਜਾਂਦਾ ਸੀ, ਇਹਦਾ ਕੋਈ ਵੀ ਨੁਕਸਾਨ ਜਿਹੜਾ ਉਹ ਨਹੀਂ ਸੀ ਹੁੰਦਾ। ਤੇ ਇਹਦੇ ਲੂਜ਼ ਪੁਆਇੰਟ ਜੇ ਆਪਾਂ ਗਿਣੀਏ, ਜਿਸ ਤਰ੍ਹਾਂ ਜਿਹੜੀ ਜਗ੍ਹਾ ਤੇ ਡਰਾਈਵਰ ਬੈਠਦਾ ਸੀਗਾ ਇਹਨੂੰ ਚਲਾਉਣ ਵਾਲਾ, ਉਹ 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 ਉਸ ਜਗ੍ਹਾ ਤੇ ਲੂਜ਼ ਪੁਆਇੰਟ ਸੀ, ਜਾਂ ਇਹਦੇ ਉੱਤੇ ਆਹ ਜਿਹੜੀ ਨਾਲੀ ਲੱਗੀ ਹੋਈ ਸੀ ਇਹ ਇਹਦੇ ਲੂਜ਼ ਪੁਆਇੰਟ ਸੀਗੇ। ਤੇ ਜਾਣੀ ਕੁਝ ਜਿਹੜੇ ਚੁਣਿੰਦਾ ਜਿਹੜੀਆਂ ਜਗ੍ਹਾ ਸੀ ਆ ਉੱਤੇ ਇਹ ਬੰਬ ਜੇ ਡਿੱਗਦਾ ਸੀ ਤੇ ਫਿਰ ਇਹ ਟੈਂਕ ਜਿਹੜਾ ਵਾ ਉਹ ਫਟਦਾ ਸੀ। ਤੇ ਜਿਹੜੇ ਬੰਦੇ ਨੇ ਬਣਾਇਆ ਸੀਗਾ ਨਾ ਜੀ, ਉਹ ਬੰਦੇ ਨੇ ਸ਼ੋਰ ਕਿਹਾ ਸੀ ਵੀ ਇਹ ਟੈਂਕ ਨੂੰ ਭੰਨਣ ਵਾਲਾ ਦੁਨੀਆ ਤੇ ਪੈਦਾ ਨਹੀਂ ਹੋਇਆ
ਤੇ ਉਹ ਸੀਗੇ ਸ਼ਹੀਦ ਅਬਦੁਲ ਹਮੀਦ।
ਜੀ।
ਦੇਖੋ, ਜੋ ਬੰਦਾ ਇਸ ਟੈਂਕ ਨੂੰ ਤਿਆਰ ਕਰ ਰਿਹਾ ਉਹ ਇਹ ਗੱਲ ਕਹਿ ਰਿਹਾ ਕਿ ਇਹ ਟੈਂਕ ਜਿਹੜਾ ਕਦੀ ਉਡੇਗਾ ਨਹੀਂਗਾ, ਇਹਨੂੰ ਉਡਾਇਆ ਨਹੀਂ ਜਾ ਸਕਦਾ। ਲੇਕਿਨ ਇੰਡੀਆ ਦੇ ਇੱਕ ਜਿਹੜੇ ਫੌਜੀ ਕਹਿ ਲਈਏ, ਕਮਾਂਡਰ ਕਹਿ ਲਈਏ, ਅਬਦੁਲ ਹਮੀਦ ਹੁਣੀ ਉੱਨੀ ਸੌ ਪੈਂਹਠ ਜੰਗ ਦੇ ਜਿਹੜੇ ਹੀਰੋ ਸੀਗੇ, ਉਹਨਾਂ ਵੱਲੋਂ ਇਹ ਪੈਟਰਨ ਟੈਂਕ ਜਿਹੜੇ ਪਾਕਿਸਤਾਨ ਦੇ ਉਹ ਵੀ ਕਈ ਤਬਾਹ ਕਰ ਦਿੱਤੇ, ਜਿਨ੍ਹਾਂ ਚੋਂ ਇੱਕ ਟੈਂਕ ਜਿਹੜਾ ਇੱਥੇ ਖੜਾ ਵਾ। ਤਾਂ ਇੱਕ ਗੱਲ ਆਪਾਂ ਹੋਰ ਇਹਨਾਂ ਨਾਲ ਕਰਦੇ ਹਾਂ, ਇਹ ਜਦੋਂ ਇਹ ਗੱਲ ਕਹੀ ਜਾਂਦੀ ਹੈ ਕਿ ਅਬਦੁਲ ਹਮੀਦ
ਹੂੰ
ਅਬਦੁਲ ਹਮੀਦ ਹੁਣੀ ਇੱਕ ਮੁਸਲਮ ਵਿਅਕਤੀ ਸੀਗੇ, ਤਾਂ ਕਿਵੇਂ ਕਹਿ ਸਕਦੇ ਹੋ ਕਿ ਦੇਸ਼ ਜਿਹੜਾ
ਬਿਲਕੁਲ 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 ਜੀ। ਇਹ ਮੈਂ ਤੁਹਾਡੀ ਗੱਲ ਸਮਝ ਗਿਆ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਅੱਜ ਕੱਲ੍ਹ ਨਾ ਸਮਾਂ ਕੀ ਹੋ ਰਿਹਾ ਵੀ ਕਹਿ ਰਹੇ ਵੀ ਇੱਕ ਹੀ ਧਰਮ ਨੂੰ ਰਹਿਣ ਦਾ ਇੱਥੇ ਅਧਿਕਾਰ ਹੈ। ਪਰ ਮੈਂ ਕਹਿੰਦਾ ਵੀ ਯਾਰ ਇਹ ਜਦੋਂ ਜੇ ਆਪਾਂ ਆਜ਼ਾਦੀ ਦੀ ਲੜਾਈ ਦੀ ਗੱਲ ਕਰ ਲਈਏ, ਉਹਦੇ ਵਿੱਚ ਕਿਹੜੇ ਧਰਮ ਦੇ ਲੋਕ ਨਹੀਂ ਸੀਗੇ? ਹਿੰਦੂ ਵੀ ਸੀਗੇ, ਮੁਸਲਿਮ ਵੀ ਸੀਗੇ, ਸਿੱਖ ਵੀ ਸੀਗੇ। ਵੱਡਾ ਜਿਹੜਾ ਇੱਕ ਸਾਡਾ ਇਕੱਠ ਸੀਗਾ ਨਾ ਉਦੋਂ ਨਜ਼ਰ ਆਇਆ ਜਦੋਂ ਅਸੀਂ ਅੰਗਰੇਜ਼ਾਂ ਨੂੰ ਭਜਾਇਆ। ਜੇ ਆਪਾਂ ਹਰ ਇੱਕ ਬੰਦੇ ਨੇ ਇੱਥੇ ਖੂਨ ਡੋਲਿਆ, ਭਾਵੇਂ ਉਹ ਹਿੰਦੂ ਸੀ ਭਾਵੇਂ ਉਹ ਮੁਸਲਿਮ ਸੀ। ਪਰ ਅੱਜ ਜਿਹੜੇ ਕੁਝ ਲੋਕ ਆ ਆਪਣੀ ਰਾਜਨੀਤੀ ਚਮਕਾਉਣ ਵਾਸਤੇ ਇੱਕ ਹੀ ਧਰਮ ਨੂੰ ਟਾਰਗੇਟ ਕਰੀ ਜਾ ਰਹੇ ਵੀ ਇਹਨਾਂ ਦਾ ਇਹ ਮੁਲਕ ਨਹੀਂ ਜੀ, ਇਹਨਾਂ ਨੂੰ ਛੱਡ ਕੇ ਜਾਣਾ ਚਾਹੀਦਾ। ਪਰ ਮੈਂ ਕਹਿੰਦਾ ਜਦੋਂ ਇਹੋ ਜਿਹੇ ਸ਼ਹੀਦਾਂ ਦੀ ਆਪਾਂ ਕਬਰਾਂ ਜਾ ਕੇ ਦੇਖਦੇ ਹਾਂ, ਇੱਕ ਨਹੀਂ ਅਨੇਕਾਂ ਹੀ ਲੋਕ ਨੇ। ਹੁਣ ਕਈ ਲੋਕ ਇਹ ਵੀ ਗੱਲ ਕਹਿ ਦਿੰਦੇ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੀ ਹਿੰਦੂ ਧਰਮ ਬਚਾਉਣ ਵਾਸਤੇ ਜਿਹੜਾ ਆਪਣਾ ਉਹਨਾਂ ਨੇ ਆ ਕੇ ਰਾਖੀ ਕੀਤੀ ਹਿੰਦੂ ਧਰਮ ਦੀ। ਪਰ ਜਦੋਂ ਉਹਨਾਂ ਨੂੰ ਲੋੜ ਪਈ, ਗੁਰੂ ਸਾਹਿਬ ਨੂੰ ਜਦੋਂ ਲੋੜ ਪਈ ਕਿ ਮੁਸਲਮਾਨਾਂ ਨੇ ਉਹਨਾਂ ਦੀ ਮਦਦ ਨਹੀਂ ਕੀਤੀ? ਤੁਸੀਂ ਇਹ ਵੀ ਤਾਂ ਗੱਲ ਮੰਨਦੇ ਹੋ ਨਾ ਵੀ ਗੁਰੂ ਸਾਡੇ ਹਿੰਦੂ, ਆਪਾਂ ਕੁਝ ਪਲਾਂ ਲਈ ਇਹ ਵੀ ਮੰਨ ਲੈਂਦੇ ਹਾਂ ਵੀ ਗੁਰੂ ਸਾਡੇ ਹਿੰਦੂ ਸੀਗੇ, ਹਨ, ਕੁਝ ਪਲਾਂ ਲਈ ਮੰਨ ਲੈਂਦੇ ਹਾਂ ਕਿਉਂਕਿ ਉਹਨਾਂ ਸਿਧਾਂਤ ਫੋਲੋ ਕਰਕੇ ਉਹ ਸਿੱਖ ਬਣ ਗਏ। ਹੁਣ ਆਪਾਂ ਇਹ ਵੀ ਮੰਨ ਲੈਂਦੇ ਹਾਂ ਵੀ ਉਹ ਹਿੰਦੂ ਹੀ ਸੀਗੇ, ਪਰ ਜਦੋਂ ਮੁਸਲਮਾਨਾਂ ਨੇ ਉਹਨਾਂ ਦੀ ਮਦਦ ਕੀਤੀ, ਗਨੀ ਖਾਨ ਨਬੀ ਖਾਨ ਨੂੰ ਕਿੱਥੇ ਰੱਖੋਗੇ ਜਿਨ੍ਹਾਂ ਨੇ ਉੱਚ ਦਾ ਪੀਰ ਬਣਾ ਕੇ ਕੱਢਿਆ ਸੀ, ਹੈ ਨਾ ਜੀ? ਇਹ ਇੱਕ ਮੈਂ ਸਮਝਦਾ ਵੀ ਇੱਕ ਬਹੁਤ ਵੱਡਾ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਹਿੰਦੂ ਮੁਸਲਮ ਵਾਲਾ, ਇਹ ਨਹੀਂ ਹੋਣਾ ਚਾਹੀਦਾ। ਇਹ ਭਾਰਤ ਦੇਸ਼ ਜਿਹੜਾ ਸਭ ਦਾ ਸਾਂਝਾ ਹੈ ਤੇ ਸਾਰੇ ਸ਼ਹੀਦਾਂ ਨੇ ਇੱਥੇ ਖੂਨ ਜਿਹੜਾ ਆਪਣਾ ਡੋਲਿਆ।
ਚਲੋ ਸ਼ੁਕਰੀਆ ਤੁਹਾਡਾ।
ਧੰਨਵਾਦ।
ਤਾਂ ਇਹ ਜਿਵੇਂ ਗੁਰਦਿਆਲ ਉਹਨਾਂ ਨੇ ਗੱਲ ਕਹੀ ਕਿ ਇਹ ਅਬਦੁਲ ਹਮੀਦ ਹੁਣੀ ਬੇਸ਼ੱਕ ਮੁਸਲਮਾਨ ਸੀਗੇ, ਅਜਿਹੇ ਕਈ ਲੋਕ ਨੇ ਅਲੱਗ-ਅਲੱਗ ਧਰਮਾਂ ਚੋਂ ਨੇ, ਸਿੱਖਾਂ ਚੋਂ ਨੇ, ਹਿੰਦੂਆਂ ਚੋਂ ਨੇ, ਮੁਸਲਮਾਨਾਂ ਚੋਂ ਨੇ, ਜਿਹੜੇ ਦੇਸ਼ ਵਾਸਤੇ ਆਪਣੇ ਨੂੰ ਵਾਰ ਗਏ ਔਰ ਦੇਸ਼ ਨੂੰ ਕੁਰਬਾਨ ਹੋ ਗਏ, ਔਰ ਉਹ ਲੋਕ ਵੀ ਜਿਹੜੇ ਇਸੇ ਭਾਰਤ ਦੇ ਨੇ, ਔਰ ਇਹ ਦੇਸ਼ ਸਭ ਸਾਂਝਾ ਜਿਹੜਾ ਧਰਮ ਆ, ਸਭ ਧਰਮਾਂ ਦਾ ਇਹ ਦੇਸ਼ ਹੈ। ਔਰ ਅੱਜ ਵੀ ਜੇ ਅੱਜ ਭਾਰਤ ਔਰ ਪਾਕਿਸਤਾਨ ਦੇ ਵਿੱਚ ਤਣਾਅ ਦਾ ਮਾਹੌਲ ਆ, ਤਾਂ ਅੱਜ ਵੀ ਸਾਰਾ ਪੰਜਾਬ, ਸਾਰਾ ਭਾਰਤ ਔਰ ਹਰ ਇੱਕ ਨਾਗਰਿਕ ਜਿਹੜਾ ਵਾ ਉਹ ਭਾਰਤ ਦੇ ਵਾਸਤੇ ਖੜਾ ਵਾ। ਹਰੇਕ ਬੰਦਾ ਜਿਹੜਾ ਉਹ ਆਪਣੇ ਦੇਸ਼ ਵਾਸਤੇ ਖੜਾ, ਔਰ ਇਹੀ ਇੱਕ ਸੰਦੇਸ਼ ਹੈ ਕਿ ਇੱਥੇ ਹਰੇਕ ਬੰਦਾ ਜਿਹੜਾ ਵਾ, ਚਾਹੇ ਉਹ ਕਿਸੇ ਵੀ ਧਰਮ ਦਾ, ਉਹ ਭਾਰਤ ਦਾ ਵਾਸੀ ਹੈ। ਕੈਮਰਾਮੈਨ ਰਮਨ ਦੇ ਨਾਲ ਜਗਜੀਤ ਸਿੰਘ ਤੰਜੂ, Live Punjabi TV, ਖੇਮਕਰਨ।